ਇੱਕ ਅੰਦਰ ਆਇਆ ਤੇ ਉਸਨੇ ਫਿਰ ਉਠਾ ਕਰਕੇ ਖੰਜਰ ਗੁਰਦੇਵ ਤੇ ਵਾਰ ਕੀਤਾ। ਕੀਓ ਵਾਰ ਐਸਾ ਕਿ ਦੂਜਾ ਲਗਾਇਓ, ਲਗੇ ਔਰ ਕੇ ਆਪਣਾ ਵਾਰ ਲਾਇਓ। ਕੀਓ ਵਾਰ ਏਕੋ ਨਹੀਂ ਔਰ ਕੀਨਾ, ਲਿਆ ਮਾਰ ਕੈ ਦੁਸ਼ਟ ਜਾਣੇ ਨਾ ਦੀਨਾ। ਮਹਾਰਾਜ ਦੀ ਵੱਖੀ ਵਿੱਚ ਖੰਜਰ ਮਾਰਿਆ ਉਸਨੇ, ਤੇ ਜਦੋਂ ਵਾਰ ਹੋਇਆ, ਇਸ ਤੋਂ ਪਹਿਲਾਂ ਕਿ ਦੂਜਾ ਵਾਰ ਕਰਦਾ, ਗੁਰਦੇਵ ਨੇ ਤਲਵਾਰ ਦੇ ਨਾਲ ਐਸਾ ਵਾਰ ਕੀਤਾ, ਇਹਦੇ ਧੜ ਨਾਲੋਂ ਸਿਰ ਜੁਦਾ ਹੋ ਗਿਆ। ਜਦੋਂ ਸਿਰ ਜੁਦਾ ਹੋਇਆ, ਜਿਹੜਾ ਅਤੁੱਲਾ ਖਾਂ ਬਾਹਰ ਸੀ, ਰੌਲਾ ਪਿਆ। ਜਦੋਂ ਪਾਤਸ਼ਾਹ ਨੇ ਆਵਾਜ਼ ਦਿੱਤੀ, ਉਹਨੂੰ ਸਿੰਘਾਂ ਨੇ ਘੇਰ ਕੇ ਮਾਰ ਦਿੱਤਾ। ਦੋਨਾਂ ਦੁਸ਼ਟਾਂ ਦਾ ਖਾਤਮਾ ਹੋ ਗਿਆ, ਦੋਵੇਂ ਮਿਟ ਗਏ।